ਚੀਮਾ ਸਾਹਿਬ, ਤੁਸੀਂ ਸਿਆਸਤ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਧਮਾਕਾ ਕਰਦੇ ਰਹਿੰਦੇ ਹੋ। ਬੀਤੇ ਦਿਨੀ ਤੁਸੀਂ ਇੱਕ ਪੋਸਟ ਸਾਂਝੀ ਕੀਤੀ ਸੀ, ਸੰਸਕਾਰੀ ਜਾਂ ਬਲਾਤਕਾਰੀ। ਸਿਆਸੀ ਗਲਿਆਰਿਆਂ 'ਚ ਚਰਚਾ ਹੋ ਰਹੀ ਹੈ ਵੀ ਕਿਤੇ ਨਾ ਕਿਤੇ ਉਹ ਬੈਂਸ ਬ੍ਰਦਰਸ ਵੱਲ ਇਸ਼ਾਰਾ ਸੀ। ਬਗਾਵਤ ਹੈ ਜਾਂ ਨਾਰਾਜ਼ਗੀ?
ਪਰ ਜਿਹੜੀ ਗੱਲ ਕਹੀ ਹੈ ਮੈਂ ਤਾਂ ਡੰਕੇ ਦੀ ਚੋਟ ਤੇ ਕਹੀ ਹੈ ਤੇ ਲੋਕ ਉਸ ਚੀਜ਼ ਨੂੰ ਸਮਝ ਗਏ ਨੇ। ਉਹ ਤਾਂ ਇੱਕ ਬਰੀਡ ਲੀਡਰਾਂ ਦੀ ਆਡੀ ਹੈ ਜਿਹੜੇ ਦਿਨ 'ਚ ਦੋ ਵਾਰੀ ਵੀ ਪਾਰਟੀ ਬਦਲ ਜਾਂਦੇ ਨੇ। ਸਿਆਣਾ ਹੋਣਗੇ ਤੇ ਸਮਝ ਜਾਣਗੇ ਤੇ ਆਪਣੇ ਆਪ ਨੂੰ ਅੱਗੇ ਤੋਂ ਸੁਧਾਰ ਲੈਣਗੇ, ਨਹੀਂ ਤਾਂ ਫਿਰ ਭਾਈ ਬਾਣ ਤਾਂ ਭੱਜਦਿਆਂ ਲਈ ਸਾਰਿਆਂ ਲਈ ਬਰਾਬਰ ਹੁੰਦਾ ਹੀ ਹੁੰਦਾ।
ਜਿਹੜੇ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸੰਤੁਸ਼ਟ ਹੋ?
ਜਦੋਂ ਇਲੈਕਸ਼ਨ ਹੋਊਗੀ ਖਤਮ, ਉਸ ਤੋਂ ਬਾਅਦ ਫਿਰ ਬੈਠ ਕੇ ਇੱਕ ਵਾਰੀ ਕਰਾਂਗੇ। ਨਾਲੇ ਜਿਹੜੀ ਹੋਈ ਹੈ ਤਦ ਤੱਕ ਥੋੜਾ ਜਿਹਾ ਦਿਖ ਜੂਗਾ ਵੀ ਕੀ ਰਿਜ਼ਲਟਸ ਨੇ, ਕਿੱਦਾਂ ਦੇ, ਕਿਹਦੀ ਕਿਹਦੀ ਪਰਫਾਰਮੈਂਸ ਕੀ ਹੈ।
ਤੁਹਾਡੀ ਔਰ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਤਸਵੀਰ ਜਿਹੜੀ ਹੈ ਬੈਨਰਸ ਦੇ ਉੱਪਰ, ਹੋਰਡਿੰਗਸ ਦੇ ਉੱਪਰ ਮਿਸਿੰਗ ਹੈ।
ਇਹ ਕਿਤੇ ਨਾ ਕਿਤੇ ਸਾਡੇ ਕੋਆਰਡੀਨੇਸ਼ਨ ਦੀ ਕਮੀ ਵੀ ਰਹੀ ਹੈ ਇਸ ਚੀਜ਼ ਦੇ ਉੱਤੇ। ਪਰ ਗੱਲ ਇਹ ਹੈ, ਹਰ ਬੰਦੇ ਦੀ ਆਪਣੀ ਸ਼ਾਖ ਹੁੰਦੀ ਹੈ ਤੇ ਜੇ ਕੋਈ ਸਾਨੂੰ ਨਿਗਲੈਕਟ ਕਰੂਗਾ ਤੇ ਫਿਰ ਲੋਕ ਉਹਨੂੰ ਨਿਗਲੈਕਟ ਕਰ ਦੇਣਗੇ ਜਿਹੜੇ ਸਾਡੇ ਨਾਲ ਜੁੜੇ ਲੋਕ ਨੇ। ਸੋ ਲੋਕਾਂ ਦੀ ਸੋਚ ਜਿਨ੍ਹਾਂ ਦੀ ਸਟੇਬਲ ਨਹੀਂ, ਮੈਂ ਨਹੀਂ ਸਮਝਦਾ ਉਹ ਸ਼ਹਿਰ ਲਈ ਕੋਈ ਚੰਗਾ ਕਰ ਸਕਣਗੇ। ਉਹ ਲੀਡਰ ਉਹ ਹੁੰਦਾ ਜਿਹਦੇ ਨਾਲ ਆ ਕੇ ਹਰ ਬੰਦਾ ਆਪਣੀ ਨਿੱਜੀ ਗੱਲ, ਆਪਣੇ ਪਰਿਵਾਰ ਦੀ ਗੱਲ ਵੀ ਕਰਦਾ। ਅਗਰ ਲੀਡਰ ਹੀ ਕਰਪਟ ਹੋਊਗਾ, ਲੀਡਰ ਹੀ ਕ੍ਰਿਮੀਨਲ ਮਾਈਂਡ ਹੋਊਗਾ, ਲੀਡਰ ਹੀ ਬਹੁਤ ਜ਼ਿਆਦਾ ਛੋਟੀ ਸੋਚ ਵਾਲਾ, ਇਹੀ ਨਾ ਪਤਾ ਹੋਏ ਅਗਲੇ ਨੂੰ ਵੀ ਹਰ ਇਲੈਕਸ਼ਨ ਦੇ ਵਿੱਚ ਇਸ ਲੀਡਰ ਦਾ ਚੋਣ ਨਿਸ਼ਾਨ ਅੱਡ ਹੋਣਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਕਾਰਪੋਰੇਸ਼ਨ ਦੇ ਇਲੈਕਸ਼ਨ ਨੂੰ ਲੈ ਕੇ ਹਰ ਇੱਕ ਪਾਰਟੀ ਦਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੈ। ਜਿਹੜੇ ਸੀਨੀਅਰ ਆਗੂ ਨੇ ਆਪੋ ਆਪਣੀ ਪਾਰਟੀ ਦੇ ਉਮੀਦਵਾਰਾਂ ਦੀ ਸਪੋਰਟ ਦੇ ਵਿੱਚ ਕੈਂਪੇਨ ਦੇ ਵਿੱਚ ਰੁੱਝੇ ਹੋਏ ਨੇ। ਹਲਕਾ ਦੱਖਣੀ ਔਰ ਹਲਕਾ ਆਤਮਨਗਰ ਦੀ ਗੱਲ ਕਰੀ ਜਾਵੇ, ਕਿਸੇ ਸਮੇਂ ਕਾਂਗਰਸ ਦਾ ਗੜ੍ਹ ਸੀ ਔਰ ਦੁਬਾਰਾ ਤੋਂ ਕਾਂਗਰਸ ਨੂੰ ਉੱਥੋਂ ਬਲ ਮਿਲਿਆ ਸੀ ਜਦੋਂ ਈਸ਼ਵਰ ਜੋਤ ਚੀਮਾ ਹਲਕਾ ਦੱਖਣੀ ਤੋਂ ਚੋਣ ਲੜਦੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਈਸ਼ਵਰਜੋਤ ਚੀਮਾ ਮੌਜੂਦ ਨੇ। ਕਾਂਗਰਸ ਦੀ ਕੀ ਰਣਨੀਤੀ ਹੈ ਔਰ ਲੋਕਾਂ ਦਾ ਕਾਂਗਰਸ ਪ੍ਰਤੀ ਕੀ ਰੁਝਾਨ ਹੈ? ਚੀਮਾ ਸਾਹਿਬ, ਚੀਮਾ ਸਾਹਿਬ, ਚੋਣਾਂ ਹੋ ਰਹੀਆਂ ਨੇ, ਪਹਿਲੀ ਤਾਂ ਗੱਲ ਲੇਟ ਹੋ ਰਹੀਆਂ ਨੇ, ਕਹਿੰਦੇ ਨੇ ਦੇਰ ਆਏ ਦਰੁਸਤ ਆਏ, ਕਿਵੇਂ ਹੈ ਰੁਝਾਨ, ਕੀ ਲੱਗਦਾ ਔਰ ਕਾਂਗਰਸ ਦੀ ਕੀ ਰਣਨੀਤੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਣਨੀਤੀ ਤਾਂ ਹਮੇਸ਼ਾ ਇਲੈਕਸ਼ਨ 'ਚ ਇਹੀ ਹੁੰਦੀ ਹੈ ਵੀ ਤੁਸੀਂ ਇਲੈਕਸ਼ਨ ਜਿੱਤਦੇ ਕਿਵੇਂ ਹੋ, ਕਿਉਂਕਿ ਐਂਡ ਆਫ ਦਾ ਡੇ ਇਹ ਹੁੰਦਾ ਕਿ ਹਾਊਸ ਕਿਹਦਾ ਬਣਦਾ ਤੇ ਕਿੰਨੇ ਬੰਦੇ ਕਨਸਟੀਚੁਐਂਸੀ 'ਚੋਂ ਜਿੱਤ ਕੇ ਆਉਂਦੇ ਨੇ। ਸੋ ਕੋਸ਼ਿਸ਼ ਤਾਂ ਇਹ ਹੁੰਦੀ ਹੈ ਵੀ ਬੰਦੇ ਜਿੱਤ ਕੇ ਆਉਣ ਤੇ ਚੰਗੇ ਬੰਦੇ ਜਿੱਤ ਕੇ ਆਉਣ।
ਜਿਹੜੇ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸੰਤੁਸ਼ਟ ਹੋ ਤੁਸੀਂ?
ਚਲੋ ਇਹ ਇਹ ਮਤਲਬ ਹੁਣ ਹਜੇ ਕੁਛ ਇਹਨਾਂ ਤੇ ਟਿੱਪਣੀ ਕਰਨਾ ਕੋਈ ਬਹੁਤ ਬੈਟਰ ਨਹੀਂ ਹੈਗਾ, ਇਹ ਟਾਈਮਿੰਗ ਨਹੀਂ ਹੈਗਾ ਇਹ ਕਰਨ ਵਾਲਾ, ਕਿਉਂਕਿ ਇਲੈਕਸ਼ਨ ਚੱਲ ਰਹੀ ਹੈ। ਜਦੋਂ ਇਲੈਕਸ਼ਨ ਹੋਊਗੀ ਖਤਮ, ਉਸ ਤੋਂ ਬਾਅਦ ਫਿਰ ਬੈਠ ਕੇ ਇੱਕ ਵਾਰੀ ਕਰਾਂਗੇ। ਨਾਲੇ ਜਿਹੜੀ ਹੋਈ ਹੈ ਤਦ ਤੱਕ ਥੋੜ੍ਹਾ ਜਿਹਾ ਦਿਖ ਜੂਗਾ ਵੀ ਕੀ ਰਿਜ਼ਲਟਸ ਨੇ, ਕਿੱਦਾਂ ਦੇ, ਕਿਹਦੀ ਕਿਹਦੀ ਪਰਫਾਰਮੈਂਸ ਕੀ ਹੈ, ਤੇ ਉਹ ਉਹ ਥੋੜ੍ਹਾ ਜਿਹਾ ਕਲੈਰਿਟੀ ਹੋ ਜੂਗੀ ਜੀ।
ਕਿਉਂਕਿ ਮੇਰਾ ਇਹ ਸਵਾਲ ਕਰਨ ਦਾ ਮੇਨ ਮਕਸਦ ਇਹ ਸੀ, ਹਲਕਾ ਆਤਮਨਗਰ ਦੀ ਗੱਲ ਕੀਤੀ ਜਾਵੇ, ਤੁਹਾਡੀ ਔਰ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਤਸਵੀਰ ਜਿਹੜੀ ਹੈ ਬੈਨਰਸ ਦੇ ਉੱਪਰ, ਹੋਲਡਿੰਗਸ ਦੇ ਉੱਪਰ ਮਿਸਿੰਗ ਹੈ, ਉਹਦਾ ਕੀ ਕਾਰਨ ਮੰਨਦੇ ਹੋ?
ਦੇਖੋ, ਸੱਚੀ ਗੱਲ ਹੈ, ਹਾਂ, ਇਹ ਇਹ ਮੈਂ ਚਲੋ ਉਹਨਾਂ ਚੋਂ ਤਾਂ ਹੈ ਨਹੀਂ ਜਿਹੜਾ ਝੂਠ ਬੋਲਾਂ। ਕਈਆਂ ਥਾਵਾਂ ਦੇ ਉੱਤੇ ਜਾਣ ਕੇ ਕੈਂਡੀਡੇਟਾਂ ਦੀ ਆਰਮ ਟਵਿਸਟਿੰਗ ਕੀਤੀ ਗਈ ਹੈ ਵੀ ਨਹੀਂ ਤਾਂ ਵਿਰੋਧ ਕਰਾਂਗੇ। ਅਸੀਂ ਲੋਕ ਤਾਂ ਕਾਂਗਰਸ ਟੀਮ ਆ, ਟੀਮ, ਕਿਉਂਕਿ ਸਾਡੀ ਇੱਕ ਸੋਚ, ਅਸੀਂ ਜਿਵੇਂ ਕਹਿੰਦੇ ਆ ਮੈਂਟਲੀ ਤੇ ਸਾਈਕੋਲੋਜੀਕਲੀ ਅਸੀਂ ਕਾਂਗਰਸ ਨਾਲ ਜੁੜੇ ਹੋਏ ਆ।
ਜੀ।
ਸੈਕੂਲਰ ਸੋਚ ਨਾਲ ਹਮੇਸ਼ਾ ਪੋਲਿਟਿਕਸ ਕੀਤੀ, ਸਟੂਡੈਂਟ ਪੋਲਿਟਿਕਸ ਤੋਂ ਕਾਂਗਰਸ 'ਚ ਆ ਗਏ, ਯੂਥ ਕਾਂਗਰਸ 'ਚ ਆ ਗਏ, ਤੇ ਉਹ ਸਾਡੀ ਅਸੀਂ ਤਾਂ ਜਿਵੇਂ ਕਹਿੰਦੇ ਆ ਕਿਤੇ ਨਾ ਕਿਤੇ ਬੌਰਨ ਕਾਂਗਰਸਮੈਨ ਕਹਿ ਲਓ ਜਾਂ ਉਸ ਆਈਡੀਓਲੋਜੀ ਨਾਲ। ਪਰ ਹਾਂ, ਕਿਤੇ ਨਾ ਕਿਤੇ ਇਹ ਗੱਲ ਇਸ ਵੇਲੇ ਹੋਈ ਹੈ, ਇਹ ਕਿਤੇ ਨਾ ਕਿਤੇ ਸਾਡੇ ਕੋਆਰਡੀਨੇਸ਼ਨ ਦੀ ਕਮੀ ਵੀ ਰਹੀ ਹੈ ਇਸ ਚੀਜ਼ ਦੇ ਉੱਤੇ। ਪਰ ਗੱਲ ਇਹ ਹੈ, ਹਰ ਬੰਦੇ ਦੀ ਆਪਣੀ ਸ਼ਾਖ ਹੁੰਦੀ ਹੈ, ਤੇ ਜੇ ਕੋਈ ਸਾਨੂੰ ਨਿਗਲੈਕਟ ਕਰੂਗਾ ਤੇ ਫਿਰ ਲੋਕ ਉਹਨੂੰ ਨਿਗਲੈਕਟ ਕਰ ਦੇਣਗੇ, ਜਿਹੜੇ ਸਾਡੇ ਨਾਲ ਜੁੜੇ ਲੋਕ ਨੇ ਉਹ ਉਧਰ ਨਿਗਲੈਕਟ ਕਰ ਦੇਣਗੇ।
ਜੀ
ਤਾਂ ਅੰਡਰਸਟੂਡ ਜੀ ਗੱਲ ਹੁੰਦੀ ਹੈ, ਇਹਦੇ 'ਚ ਕੋਈ ਕਹਿਣ ਵਾਲੀ ਕਿਸੇ ਨੂੰ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ।
ਜੀ। ਹਲਕਾ ਆਤਮਨਗਰ ਤੇ ਹਲਕਾ ਦੱਖਣੀ ਕਿਸੇ ਸਮੇਂ ਕਾਂਗਰਸ ਦਾ ਗੜ੍ਹ ਮੰਨੇ ਜਾਂਦੇ ਸੀ। ਤੁਸੀਂ ਦੁਬਾਰਾ ਕਾਂਗਰਸ ਦੇ ਜਿਹੜੇ ਵਰਕਰ ਨੇ, ਵਲੰਟੀਅਰਸ ਨੇ, ਉਹਨਾਂ ਨੂੰ ਹਲਕਾ ਦੱਖਣੀ ਤੋਂ ਆਪਣੇ ਨਾਲ ਜੋੜਿਆ, ਕਿਉਂਕਿ ਇੱਕ ਸਮਾਂ ਕਾਂਗਰਸ ਨੂੰ ਬਹੁਤ ਬੁਰੀ ਹਾਲਤ ਹੋ ਗਈ ਸੀ ਉੱਥੇ। ਪਰ ਫਿਰ ਵੀ ਅੱਜ ਜਦੋਂ ਐਮਪੀ ਦੇ ਇਲੈਕਸ਼ਨਸ ਆਉਂਦੇ ਨੇ, ਬਗਾਵਤ ਹੁੰਦੀ ਹੈ, ਦੂਜੀਆਂ ਪਾਰਟੀਆਂ ਦੇ ਲੀਡਰ ਜਿਹੜੇ ਲਈ ਲਏ ਜਾਂਦੇ ਨੇ, ਉਹਨਾਂ ਨਾਲ ਵੀ ਕੋਈ ਫਰਕ ਪਿਆ ਕਿ ਲੋਕਾਂ ਦਾ ਰੁਝਾਨ ਜਿਹੜਾ ਕਾਂਗਰਸ ਤੋਂ ਹਟਿਆ?
ਨਹੀਂ, ਦੇਖੋ, ਇਹ ਇਹ ਪਹਿਲੇ ਜੇ ਮੈਂ ਕਹਾਂ ਜਦੋਂ ਅਸੀਂ ਕਾਂਗਰਸ ਪੋਲਿਟਿਕਸ ਸ਼ੁਰੂ ਕੀਤੀ ਅੱਜ ਤੋਂ ਪੱਚੀ ਤੀਹ ਸਾਲ ਪਹਿਲੇ, ਤੇ ਇਹ ਪਾਸਾ ਹਮੇਸ਼ਾ ਕਾਂਗਰਸ ਦਾ ਗੜ੍ਹ ਗਿਣਿਆ ਜਾਂਦਾ ਸੀ, ਜਿੱਥੋਂ ਮਰਜ਼ੀ ਹਾਰਦੇ ਆਉਂਦੇ ਸੀ। ਕੁਛ ਦਾਖਾ ਹਲਕੇ 'ਚ ਪੈਂਦੇ ਸੀ ਉਦੋਂ ਪੁਰਾਣੇ, ਕੁਛ ਦਿਹਾਤੀ ਸੀ, ਤੇ ਇੱਥੋਂ ਹਮੇਸ਼ਾ ਕਾਂਗਰਸ ਜਿੱਤਦੀ ਹੁੰਦੀ ਸੀ ਤੇ ਅੱਛੇ ਮਾਰਜਨ ਤੋਂ ਜਿੱਤਦੀ ਸੀ। ਤੇ ਪਰ ਜਦੋਂ ਦੇ ਹਲਕੇ ਬਣੇ ਨੇ ਦੋ ਹਜ਼ਾਰ ਅੱਠ ਨੌ ਤੋਂ ਬਾਅਦ, ਉਦੋਂ ਬਾਅਦ ਕੁਛ ਇਹੋ ਜਿਹੇ ਹਾਲਾਤ ਬਣੇ ਬਈ ਇਹ ਹਲਕਿਆਂ ਤੋਂ ਸਾਡੇ ਨੁਮਾਇੰਦੇ ਜਿੱਤੇ ਨਹੀਂ, ਤੇ ਇਹਨਾਂ ਹਲਕਿਆਂ ਤੋਂ ਜਿਵੇਂ ਕਹਿੰਦੇ ਆ ਪਕੜ ਵੀ ਪਾਰਟੀ ਦੀ ਕਮਜ਼ੋਰ ਹੋਈ, ਤੇ ਕਿਤੇ ਨਾ ਕਿਤੇ ਇਹ ਇਲਾਕੇ ਡਿਵੈਲਪਮੈਂਟ ਪੱਖੋਂ ਬਹੁਤ ਜ਼ਿਆਦਾ ਪਿਛੜ ਗਏ, ਕਿਉਂਕਿ ਜਦੋਂ ਨੁਮਾਇੰਦੇ ਸਿਰਫ ਲੜਾਈ ਕਰਨ ਸਰਕਾਰਾਂ ਨਾਲ ਤੇ ਉਹਨਾਂ ਦਾ ਸਿਰਫ ਮੋਟੋ ਹੋਏ ਵੀ ਆਪਣੇ ਆਪ ਨੂੰ ਚਮਕਾ ਕੇ ਪੋਲਿਟਿਕਸ ਉੱਤੇ ਲੈ ਕੇ ਜਾਣਾ, ਪਰ ਇਲਾਕੇ ਨੂੰ ਨਿਗਲੈਕਟ ਕਰਨ, ਤੇ ਉਹ ਇਲਾਕਾ ਪਿਛੜ ਜਾਂਦਾ। ਮਿਹਨਤ ਕੀਤੀ ਸੀ ਉਦੋਂ ਜਦੋਂ ਨਹੀਂ ਸੀ ਕੋਈ ਨੁਮਾਇੰਦੇ, ਪਿਛਲੇ ਸਰਕਾਰ ਵਾਲੇ ਟਰਮ 'ਚ ਵੀ ਤੇ ਅਦਰਵਾਈਜ਼ ਬਈ ਕਿਤੇ ਨਾ ਕਿਤੇ ਕਾਂਗਰਸ ਨੂੰ ਬਿਲਡ ਕਰਨ ਜਦੋਂ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀ ਤੇ ਬੜੀ ਲਗਨ ਨਾਲ ਕਿਤੇ ਨਾ ਕਿਤੇ ਪਿਛਲੀ ਇਲੈਕਸ਼ਨ 'ਚ ਵੀ ਦੇਖੋ ਤੁਸੀਂ, ਬਹੁਤ ਅੱਛਾ ਕਾਂਗਰਸ ਨੇ ਇੱਥੋਂ ਫੇਅਰ ਕੀਤਾ ਸੀਗਾ। ਹਾਲਾਂਕਿ ਉਦੋਂ ਆਪ ਦਾ ਤੇ ਉਦੋਂ ਦੇ ਜਿਹੜੇ ਸੱਜਣ ਐਮ ਐਲ ਏ ਸੀ ਉਹਨਾਂ ਦਾ ਸਾਰਿਆਂ ਦਾ ਅਲਾਇੰਸ ਹੁੰਦਾ ਸੀਗਾ ਤੇ ਉਹਦੇ ਬਾਵਜੂਦ ਕਾਂਗਰਸ ਨੇ ਬਹੁਤ ਅੱਛਾ ਰਿਜ਼ਲਟ ਦਿੱਤਾ ਸੀ ਆਤਮਨਗਰ ਚੋਂ, ਤੇ ਉਮੀਦ ਹੈ ਬਈ ਠੀਕ ਰਹੂਗਾ ਜੀ।
ਚੀਮਾ ਸਾਹਿਬ, ਤੁਸੀਂ ਸਿਆਸਤ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਧਮਾਕਾ ਕਰਦੇ ਰਹਿੰਦੇ ਹੋ। ਬੀਤੇ ਦਿਨੀ ਤੁਸੀਂ ਇੱਕ ਪੋਸਟ ਸਾਂਝੀ ਕੀਤੀ ਸੀ, ਸੰਸਕਾਰੀ ਜਾਂ ਬਲਾਤਕਾਰੀ। ਲੋਕ ਗੱਲਾਂ ਕਰ ਰਹੇ ਨੇ, ਸਿਆਸੀ ਗਲਿਆਰਿਆਂ 'ਚ ਚਰਚਾ ਹੋ ਰਹੀ ਹੈ ਵੀ ਕਿਤੇ ਨਾ ਕਿਤੇ ਉਹ ਬੈਂਸ ਬ੍ਰਦਰਜ਼ ਵੱਲ ਇਸ਼ਾਰਾ ਸੀ। ਬਗਾਵਤ ਹੈ ਜਾਂ ਨਾਰਾਜ਼ਗੀ?
ਮੈਂ ਤਾਂ ਨਹੀਂ ਕਹਿੰਦਾ, ਜਿਹਦੇ ਲਈ ਕਿਹਾ ਗਿਆ ਸੀਗਾ ਮੇਰਾ ਖਿਆਲ ਉਹ ਮੈਸੇਜ ਉਦੋਂ ਤੱਕ ਪਹੁੰਚ ਗਿਆ, ਠੀਕ ਹੈ ਨਾ। ਤੇ ਉਹ ਉਹ ਤਾਂ ਕੋਈ ਗੱਲ ਇਹੋ ਜਿਹੀ ਲੁਕੀ ਛਿਪੀ ਹੈ ਨਹੀਂ, ਪਰ ਜਿਹੜੀ ਗੱਲ ਕਹੀ ਹੈ ਮੈਂ ਤਾਂ ਡੰਕੇ ਦੀ ਚੋਟ ਤੇ ਕਹੀ ਹੈ ਤੇ ਲੋਕ ਉਸ ਚੀਜ਼ ਨੂੰ ਸਮਝ ਗਏ ਨੇ ਵੀ ਕਿਹਦੇ ਲਈ ਕਹੀ ਹੈ, ਉਹਦੇ ਕੋਲ ਵੀ ਸੁਨੇਹਾ ਪਹੁੰਚ ਗਿਆ। ਅਗਰ ਸਿਆਣਾ ਹੋਣਗੇ ਤੇ ਸਮਝ ਜਾਣਗੇ ਤੇ ਆਪਣੇ ਆਪ ਨੂੰ ਅੱਗੇ ਤੋਂ ਸੁਧਾਰ ਲੈਣਗੇ, ਨਹੀਂ ਤਾਂ ਫਿਰ ਭਾਈ ਬਾਣ ਤਾਂ ਭੱਜਦਿਆਂ ਲਈ ਸਾਰਿਆਂ ਲਈ ਬਰਾਬਰ ਹੁੰਦਾ ਹੀ ਹੁੰਦਾ, ਜਿੱਦਾਂ ਦਾ ਹੋਊਗਾ ਉਹ ਜਿਹਾ ਜਵਾਬ ਹੋ ਜਾਊਗਾ। ਅਸੀਂ ਤਾਂ ਉਹਨਾਂ ਚੋਂ ਹੈ ਨਹੀਂ ਵੀ ਜਿਹੜਾ ਅੱਜ ਕਾਂਗਰਸ 'ਚ ਸਵੇਰੇ ਕਿਤੇ ਹੋਰ ਆ, ਸ਼ਾਮ ਨੂੰ ਕਿਤੇ ਹੋਰ ਆ। ਉਹ ਤਾਂ ਇੱਕ ਬਰੀਡ ਲੀਡਰਾਂ ਦੀ ਆਡੀ ਹੈ ਜਿਹੜੇ ਦਿਨ 'ਚ ਦੋ ਵਾਰੀ ਵੀ ਪਾਰਟੀ ਬਦਲ ਜਾਂਦੇ ਨੇ। ਉਹ ਵੀ ਨੇ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੇ ਇਤਿਹਾਸ ਦੀ ਕਿਸੇ ਪਾਰਟੀ ਨੂੰ ਛੱਡਿਆ ਹੀ ਨਹੀਂ। ਸੋ ਅਸੀਂ ਤਾਂ ਕਾਂਗਰਸ 'ਚ ਹੀ ਰਹਿਣਾ ਹੈ। ਇਹ ਤਾਂ ਜਿਵੇਂ ਕਹਿੰਦੇ ਆ ਇੱਕ ਇਸ਼ਾਰਾ ਸੀ, ਸਮਝਣ ਵਾਲੇ ਜਿਨ੍ਹਾਂ ਨੂੰ ਕਿਹਾ ਉਹ ਸਮਝ ਗਏ ਨੇ। ਲੋਕ ਸਾਡੇ ਲੁਧਿਆਣੇ ਦੇ ਤੇ ਸਟੇਟ ਦੇ ਗੱਲ ਨੂੰ ਸਮਝਦੇ ਨੇ। ਇਹ ਲੋਕਾਂ ਦਾ ਫੈਸਲਾ ਹੈ ਵੀ ਦੇਖੋ, ਜਿਵੇਂ ਕਹਿੰਦੇ ਨੇ ਕਿ ਇੱਕ ਮਹਾਤਮਾ ਤੇ ਲੀਡਰ ਇੱਕ ਕਿਸਮ ਦੇ ਹੁੰਦੇ ਆ। ਅਗਰ ਆਪ ਨਹੀਂ ਚੰਗੇ ਤੇ ਤੁਸੀਂ ਲੋਕਾਂ ਨੂੰ ਲੀਡ ਕਿਵੇਂ ਕਰੋਗੇ? ਸੋ ਲੀਡਰ ਉਹ ਹੁੰਦਾ ਜਿਹਦੇ ਨਾਲ ਆ ਕੇ ਹਰ ਬੰਦਾ ਆਪਣੀ ਨਿੱਜੀ ਗੱਲ, ਆਪਣੇ ਪਰਿਵਾਰ ਦੀ ਗੱਲ ਵੀ ਕਰਦਾ। ਕੋਈ ਮੁਸ਼ਕਲ ਹੋਏ, ਕੋਈ ਪਰਿਵਾਰ 'ਚ ਰੌਲਾ ਹੈ, ਕੋਈ ਲੜਾਈ ਝਗੜਾ ਹੈ, ਕੋਈ ਬਿਜ਼ਨਸ ਦਾ ਕਾਰੋਬਾਰ ਦਾ ਹੈ। ਅਗਰ ਲੀਡਰ ਹੀ ਕਰਪਟ ਹੋਊਗਾ, ਲੀਡਰ ਹੀ ਕ੍ਰਿਮੀਨਲ ਮਾਈਂਡ ਹੋਊਗਾ, ਲੀਡਰ ਹੀ ਜਿਵੇਂ ਆਪਾਂ ਕਹਿੰਦੇ ਆ ਹੋਊਗਾ ਬਹੁਤ ਜ਼ਿਆਦਾ ਛੋਟੀ ਸੋਚ ਵਾਲਾ, ਤੇ ਇਹੀ ਨਾ ਪਤਾ ਹੋਏ ਅਗਲੇ ਨੂੰ ਵੀ ਹਰ ਇਲੈਕਸ਼ਨ ਦੇ ਵਿੱਚ ਇਸ ਲੀਡਰ ਦਾ ਚੋਣ ਨਿਸ਼ਾਨ ਅੱਡ ਹੋਣਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ, ਲੋਕ ਵੀ ਇਸ ਚੀਜ਼ ਨੂੰ ਫੀਲ ਕਰਦੇ ਨੇ। ਸੋ ਸਾਡਾ ਤਾਂ ਫਰਜ਼ ਸੀਗਾ, ਚਲੋ ਕਿਉਂਕਿ ਪਹਿਲੇ ਦੋ ਡਬਲ ਝਟਕਾ ਰਹੇ, ਪਹਿਲੇ ਬਿੱਟੂ ਜੀ ਚਲੇ ਗਏ ਛੱਡ ਕੇ, ਤੇ ਫਿਰ ਆਸ਼ੂ ਜੀ ਇਸ ਇਲੈਕਸ਼ਨ 'ਚ, ਕਿਉਂਕਿ ਉਹਨਾਂ ਦੀ ਪ੍ਰੋਬਲਮ ਚੱਲਦੀ ਸੀ, ਸਰਕਾਰ ਦੇ ਵੈਂਡੇਟਾ ਦੇ ਸ਼ਿਕਾਰ ਨੇ, ਉਹ ਅੰਦਰ ਬੈਠੇ ਸੀ, ਨਹੀਂ ਇਸ ਵੇਲੇ ਬਾਹਰ ਪੈਰਵਾਈ ਹੋਈ। ਅਸੀਂ ਤਾਂ ਬੜੇ ਲਗਨ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਬਿਲਕੁਲ ਜ਼ੀਰੋ ਤੋਂ ਚੱਕ ਕੇ ਕਾਂਗਰਸ ਨੂੰ ਬਹੁਤ ਅੱਛੀ ਪੋਜੀਸ਼ਨ ਤੇ ਲਿਜਾ ਕੇ ਖੜਾ ਕੀਤਾ ਸੀ ਤੇ ਐਤਕੀ ਉਮੀਦ ਵੀ ਸੀਗੀ ਵੀ ਸਾਨੂੰ ਪਾਰਲੀਮੈਂਟ ਵੇਲੇ ਵੀ, ਅਦਰਵਾਈਜ਼ ਵੀ ਵੀ ਅਸੀਂ ਉਹ ਤੋਂ ਬੈਟਰ ਰਿਜ਼ਲਟਸ ਦੇਵਾਂਗੇ। ਪਰ ਚਲੋ, ਜੋ ਜੋ ਜਿਵੇਂ ਕਹਿੰਦੇ ਆ, ਪ੍ਰਮਾਤਮਾ ਤੋਂ ਅੱਗੇ ਤਾਂ ਕੁਝ ਹੁੰਦਾ ਨਹੀਂ। ਸੋ ਜੋ ਕਿਹਾ ਸੀ ਉਹ ਲੋਕਾਂ ਨੂੰ ਸਮਝ ਆ ਗਿਆ ਤੇ ਉਹਦਾ ਰਿਜ਼ਲਟ ਵੀ ਆ ਜਾਊਗਾ ਜੀ।
ਸੋ ਨਗਰ ਨਿਗਮ ਦੇ ਇਲੈਕਸ਼ਨਸ ਦੇ ਵਿੱਚ ਤੁਹਾਡਾ ਖਾਸ ਸੁਨੇਹਾ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਜਿਹੜੇ VOTING ਕਰਨ ਜਾਣਗੇ ਇੱਕੀ ਤਾਰੀਖ?
ਦੇਖੋ, ਮੈਂ ਤਾਂ ਸਾਰਿਆਂ ਦੇ ਚਰਨਾਂ 'ਚ ਇੱਕ ਅਪੀਲ ਕਰਦਾ ਵੀ ਕੈਂਡੀਡੇਟਸ ਉਹ ਚੁਣੋ ਜਿਹੜੇ ਬਹੁਤ ਅੱਛੇ ਤੇ ਸੰਸਕਾਰੀ ਨੇ, ਜਿਹੜੇ ਕਿਤੇ ਨਾ ਕਿਤੇ ਤੁਹਾਡੇ ਨਾਲ ਖੜਦੇ ਨੇ। ਜ਼ਿਆਦਾਤਰ ਜਿਹੜੇ ਕੈਂਡੀਡੇਟਸ ਨੇ, ਕਿਤੇ ਸਾਡੇ ਲੋਕਾਂ ਤੋਂ ਵੀ ਗਲਤੀਆਂ ਹੋਈਆਂ ਹੋਣਗੀਆਂ, ਕਿਤੇ ਹੈਗੀਆਂ ਹੁੰਦੀਆਂ ਵੀ ਨੇ, ਪਰ ਜ਼ਿਆਦਾਤਰ ਸ਼ਹਿਰ 'ਚ ਉਹਨਾਂ ਕੈਂਡੀਡੇਟਸ ਨੂੰ ਪਿਕ ਐਂਡ ਚੂਜ਼ ਕੀਤਾ ਜਿਹੜੇ ਲੰਬੇ ਸਮੇਂ ਤੋਂ ਪਾਰਟੀ ਨਾਲ ਕੰਮ ਕਰਦੇ ਨੇ। ਜਿਹੜਾ ਬੰਦਾ ਆਪਣੀ ਪਾਰਟੀ ਨਾਲ ਲਾਇਲ ਨਹੀਂ, ਉਹ ਲੋਕਾਂ ਨਾਲ ਵੀ ਲਾਇਲ ਨਹੀਂ ਹੋ ਸਕਦਾ। ਸੋ ਇਹ ਲੋਕਾਂ ਦੇ ਦੇਖਣ ਦੀ ਗੱਲ ਹੈ ਵੀ ਕੌਣ ਲਾਇਲਟੀ ਨਾਲ ਕੰਮ ਕਰਦਾ ਆ ਰਿਹਾ, ਕਿਹੜਾ ਇੱਕ ਸੋਚ ਤੇ, ਕਿਉਂਕਿ ਲੋਕ ਤਾਂ ਇਹੋ ਜਿਹੇ ਨੇ ਜਿਹੜੇ ਕਈ ਵਾਰੀ ਐਕਸਟਰੀਮ ਰਾਈਟਿਸਟ ਸੋਚ ਹੈ, ਕਦੀ ਐਕਸਟਰੀਮ ਲੈਫਟਿਸਟ ਸੋਚ ਹੈ। ਸੋ ਲੋਕਾਂ ਦੀ ਸੋਚ ਜਿਨ੍ਹਾਂ ਦੀ ਸਟੇਬਲ ਨਹੀਂ, ਮੈਂ ਨਹੀਂ ਸਮਝਦਾ ਉਹ ਸ਼ਹਿਰ ਲਈ ਕੋਈ ਚੰਗਾ ਕਰ ਸਕਣਗੇ। ਸੋ ਅੱਛੇ ਕੈਂਡੀਡੇਟਸ ਨੂੰ ਚੁਣ ਕੇ ਜਿਹੜੇ ਨੇ ਉਹਨਾਂ ਨੂੰ ਭੇਜਣ ਤਾਂ ਕਿ ਹਾਊਸ ਬਣਾ ਕੇ ਸ਼ਹਿਰ 'ਚ ਡਿਵੈਲਪਮੈਂਟ ਓਰੀਐਂਟਡ ਪੋਲਿਟਿਕਸ ਚੱਲ ਸਕੇ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਈਸ਼ਵਰਜੋਤ ਸਿੰਘ ਚੀਮਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਨਗਰ ਨਿਗਮ ਦੀਆਂ ਇਹਨਾਂ ਚੋਣਾਂ ਨੂੰ ਲੈ ਕੇ। ਸੋ ਇੱਕ ਅਪੀਲ ਵੀ ਕੀਤੀ ਲੋਕਾਂ ਤਾਈਂ ਕਿ ਵਧੀਆ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਵੋਟ ਪਾਓ ਔਰ ਇੱਕੀ ਤਰੀਕ ਨੂੰ ਕਾਮਯਾਬ ਬਣਾਓ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.